ਸਤਿ ਸ੍ਰੀ ਅਕਾਲ ਜੀ। ਅੱਜ ਦੀ ਰੈਸਪੀ ਹੈਗੀ ਆ ਜਿਹੜੇ ਚਿਕਨ ਖਾਣ ਦੇ ਸ਼ੌਕੀਨ ਨੇ ਉਹਨਾਂ ਵਾਸਤੇ। ਇਹ ਰੈਸਪੀ ਬਹੁਤ ਜ਼ਿਆਦਾ ਯੂਨੀਕ ਹੈਗੀ ਆ ਅਤੇ ਬਹੁਤ ਜ਼ਿਆਦਾ ਹੈਲਦੀ ਵੀ ਆ। ਇਹਨੂੰ ਤੁਸੀਂ ਬਣਾ ਕੇ ਇੱਕ ਹਫਤੇ ਵਾਸਤੇ ਸਟੋਰ ਵੀ ਕਰ ਸਕਦੇ ਜੇ। ਤੜਕਾ ਆਪਾਂ ਲਗਾ ਰਹੇ ਹਾਂ ਦੇਸੀ ਘਿਓ ਦਾ। ਇਹਦੇ ਵਿੱਚ ਪਾ ਲਏ ਆਪਾਂ ਪੰਜ ਸੱਤ ਕੜ੍ਹੀ ਪੱਤੇ, ਜੀਰਾ, ਰਾਈ ਪਾਈ ਆ, ਰਾਈ ਜਾਂ ਸਰ੍ਹੋਂ ਜੋ ਵੀ ਤੁਸੀਂ ਬੋਲਦੇ ਜੇ। ਅਤੇ ਉਸ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਪਾ ਲਈ ਆ ਹਿੰਗ। ਥੋੜ੍ਹਾ ਜਿਹਾ ਇਹਨੂੰ ਤੜਕ ਕੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕਰ ਦੇਣਾ ਵਾ ਪਿਆਜ਼ ਐਡ। ਮੈਂ ਇਹਦੇ ਵਿੱਚ ਅੱਧਾ ਕਿਲੋ ਚਿਕਨ ਪਾ ਰਹੀ ਹਾਂ ਅਤੇ ਪਿਆਜ਼ ਮੈਂ ਇਹਦੇ ਵਿੱਚ ਤਿੰਨ ਸੌ ਗ੍ਰਾਮ ਪਾਏ ਆ। ਪਿਆਜ਼ ਘੱਟ ਵੱਧ ਹੋ ਸਕਦੇ ਆ, ਉਹ ਕੋਈ ਗੱਲ ਨਹੀਂ ਆ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਹਰੀ ਜਾਂ ਲਾਲ ਮਿਰਚ ਟੇਸਟ ਦੇ ਅਕੋਰਡਿੰਗ, ਅਦਰਕ ਅਤੇ ਲਸਣ, ਟਮਾਟਰ ਅਤੇ ਧਨੀਆ ਅਤੇ ਮੇਥੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਦਸ ਤੋਂ ਪੰਦਰਾਂ ਮਿੰਟ ਜਿਹੜਾ ਵਾ ਢੱਕ ਕੇ ਅਤੇ ਤੜਕ ਲਾਂਗੇ। ਤੜਕੇ ਨੂੰ ਆਪਾਂ ਵਧੀਆ ਤਰੀਕੇ ਨਾਲ ਤਿਆਰ ਕਰਨਾ ਵਾ, ਕੱਚਾ ਤੜਕਾ ਨਹੀਂ ਰੱਖਣਾ। ਜਦੋਂ ਹਲਕਾ ਜਿਹਾ ਗੋਲਡਨ ਬਰਾਊਨ ਹੋ ਜੇ, ਉਦੋਂ ਆਪਾਂ ਇਹਦੇ ਵਿੱਚ ਸਾਰੇ ਮਸਾਲੇ, ਬੇਸਿਕ ਮਸਾਲੇ ਐਡ ਕਰ ਦਾਂਗੇ, ਜਿਵੇਂ ਕਿ ਨਮਕ ਆਪਣੇ ਟੇਸਟ ਦੇ ਅਕੋਰਡਿੰਗ, ਗਰਮ ਮਸਾਲਾ, ਮਿਰਚ ਆਪਾਂ ਪਹਿਲਾਂ ਹੀ ਪਾਤੀ ਆ, ਹਰੀ ਜਾਂ ਲਾਲ ਮਿਰਚ ਤੁਸੀਂ ਉਹ ਆਪਣੀ ਚੋਇਸ ਦੇ ਅਕੋਰਡਿੰਗ ਪਾ ਸਕਦੇ ਜੇ। ਹਲਦੀ ਪਾਵਾਂਗੇ ਅਤੇ ਨਾਲ ਮੈਂ ਪਾਇਆ ਵਾ ਚਿਕਨ ਦਾ ਮਸਾਲਾ। ਚਿਕਨ ਦਾ ਮਸਾਲਾ ਬਿਲਕੁਲ ਆਪਸ਼ਨਲ ਆ, ਜੇ ਨਾ ਹੋਵੇ ਤੁਸੀਂ ਇਹਨੂੰ ਸਕਿਪ ਕਰ ਸਕਦੇ ਜੇ। ਅਤੇ ਇਹਨੂੰ ਆਪਾਂ ਤੜਕੇ ਨੂੰ ਫਿਰ ਪੰਦਰਾਂ ਵੀਹ ਮਿੰਟ ਵਾਸਤੇ ਢੱਕਣ ਲਗਾ ਕੇ ਭੁੰਨ ਲਾਂਗੇ ਇੱਕ ਵਾਰੀ। ਜਦੋਂ ਤੜਕਾ ਜਿਹੜਾ ਵਾ ਤੇਲ ਛੱਡ ਦੇਵੇ ਅਤੇ ਉਹਦੇ ਵਿੱਚ ਆਪਾਂ ਜਿਹੜਾ ਚਿਕਨ ਆ ਉਹ ਐਡ ਕਰ ਦੇਣਾ ਵਾ। ਫਿਰ ਇਸ ਚਿਕਨ ਨੂੰ ਤੜਕੇ ਦੇ ਵਿੱਚ ਦਸ ਤੋਂ ਪੰਦਰਾਂ ਮਿੰਟ ਤੱਕ ਪਕਾਵਾਂਗੇ। ਇਹ ਰੈਸਪੀ ਬਹੁਤ ਜ਼ਿਆਦਾ ਹੈਲਦੀ ਆ ਅਤੇ ਬਹੁਤ ਜ਼ਿਆਦਾ ਯੂਨੀਕ ਹੈ, ਟੇਸਟੀ ਵੀ ਬਹੁਤ ਜ਼ਿਆਦਾ ਬਣਦੀ ਆ। ਜਦੋਂ ਮੀਟ ਦਸ ਪੰਦਰਾਂ ਮਿੰਟ ਤੜਕੇ 'ਚ ਭੁੱਜ ਜੇ ਤਾਂ ਫਿਰ ਤੁਸੀਂ ਗਰਮ ਕੀਤਾ ਹੋਇਆ ਪਾਣੀ ਇਹਦੇ ਵਿੱਚ ਐਡ ਕਰ ਦੇਣਾ ਵਾ। ਇਹਨੂੰ ਤੁਸੀਂ ਅੱਧਾ ਜਾਂ ਪੌਣਾ ਘੰਟਾ ਰਿੰਨ੍ਹ ਲਓਗੇ ਤਾਂ ਸਿੰਪਲ ਤੁਹਾਡੀ ਚਿਕਨ ਦੀ ਗਰੇਵੀ ਬਣ ਕੇ ਤਿਆਰ ਹੈ। ਜੇਕਰ ਤੁਸੀਂ ਇਸ ਨੂੰ ਸਿੰਪਲ ਰੱਖਣਾ ਵਾ ਤਾਂ ਇੱਥੋਂ ਤੱਕ ਵੀ ਤੁਹਾਡੀ ਸਬਜ਼ੀ ਬਣ ਜਾਏਗੀ। ਅੱਧਾ ਪੌਣਾ ਘੰਟਾ ਤੁਸੀਂ ਉਸੇ ਤਰ੍ਹਾਂ ਰਿੰਨ੍ਹ ਲੈਣਾ। ਬਟ ਆਪਾਂ ਇੱਕ ਅਲੱਗ ਰੈਸਪੀ ਬਣਾਉਣ ਜਾ ਰਹੇ ਹਾਂ, ਇਸ ਲਈ ਇਹਨੂੰ ਹੁਣ ਆਪਾਂ ਕੀ ਕਰਨਾ ਵਾ ਕਿ ਬਾਰ-ਬਾਰ ਇਹਨੂੰ, ਮਤਲਬ ਤਿੰਨ ਤੋਂ ਚਾਰ ਘੰਟੇ ਇਸ ਗਰੇਵੀ ਨੂੰ ਮੈਂ ਰਿੰਨ੍ਹਿਆ ਸੀ। ਅਤੇ ਜਦੋਂ ਵੀ ਲੱਗੇ ਕਿ ਪਾਣੀ ਥੋੜ੍ਹਾ ਹੋ ਗਿਆ ਵਾ, ਪਾਣੀ ਤੁਸੀਂ ਹਮੇਸ਼ਾ ਜਦੋਂ ਵੀ ਐਡ ਕਰਨਾ ਕਿਸੇ ਵੀ ਸਬਜ਼ੀ 'ਚ, ਸਿਰਫ ਮੈਂ ਚਿਕਨ ਦੀ ਗੱਲ ਨਹੀਂ ਕਰ ਰਹੀ, ਕਿਸੇ ਵੀ ਸਬਜ਼ੀ 'ਚ ਤੁਸੀਂ ਦੁਬਾਰਾ ਪਾਣੀ ਐਡ ਕਰਨਾ ਅਤੇ ਉਹਨੂੰ ਚੰਗੀ ਤਰ੍ਹਾਂ ਰਿੰਨ੍ਹ ਕੇ ਗਰਮ ਕਰਕੇ ਪਾਉਣਾ ਵਾ। ਹੁਣ ਆਪਣਾ ਚਿਕਨ ਜਿਹੜਾ ਇਹ ਤਿੰਨ ਤੋਂ ਚਾਰ ਘੰਟੇ ਇੱਥੇ ਰਿੱਝ ਚੁੱਕਾ ਵਾ। ਇਹਦੀਆਂ ਜਿਹੜੀਆਂ ਹੱਡੀਆਂ ਵਾ ਜਾਂ ਬੋਨਸ ਆਪਾਂ ਕਹਿ ਲਈਏ, ਉਹ ਚਿਕਨ ਤੋਂ ਬਿਲਕੁਲ ਅਲੱਗ ਹੋ ਚੁੱਕੀਆਂ ਵਾ ਅਤੇ ਉਹਨੂੰ ਆਪਾਂ ਧਿਆਨ ਨਾਲ ਕੜਛੀ ਨਾਲ ਅਲੱਗ ਕਰ ਲੈਣਾ ਵਾ ਸਾਰੀਆਂ, ਬਿਲਕੁਲ ਕੇਅਰਫੁਲੀ, ਕਿ ਕੋਈ ਜਿਹੜੀ ਬੋਨ ਵਿੱਚ ਰਹਿ ਨਾ ਜਾਵੇ।
ਇਹ ਗ੍ਰੇਵੀ ਜਿਹੜੀ ਆ ਬਹੁਤ ਜ਼ਿਆਦਾ ਹੈਲਦੀ ਬਣਦੀ ਆ ਅਤੇ ਕੋਸ਼ਿਸ਼ ਕਰੋ ਕਿ ਇਹਦੇ 'ਚ ਜਿੰਨੀਆਂ ਵੀ ਚੀਜ਼ਾਂ ਤੁਸੀਂ ਪਾਓ, ਉਹ ਹੈਲਦੀ ਹੀ ਪਾਓ, ਮਤਲਬ ਜੋ ਤੁਹਾਡੀ ਸਿਹਤ ਦੇ ਪੱਖੋਂ ਬਹੁਤ ਵਧੀਆ ਹੋਣ। ਅਤੇ ਦੂਸਰੇ, ਇਸ ਨੂੰ ਬਣਾਉਣ ਦੀ ਕੋਸ਼ਿਸ਼ ਕਰੋ ਕਿ ਬਰਤਨ ਵਧੀਆ ਹੋਵੇ, ਜਿਵੇਂ ਮਿੱਟੀ ਦਾ ਹੋਵੇ ਜਾਂ ਕੋਈ ਜਿਵੇਂ ਤੁਸੀਂ ਤਾਂਬੇ ਦਾ, ਕਹਿ ਦਾ ਬਰਤਨ, ਜਿਹਦੇ 'ਚ ਵੀ ਤੁਸੀਂ ਖਾਣਾ ਬਣਾਉਂਦੇ ਜੇ, ਮਤਲਬ ਚੰਗਾ ਬਰਤਨ ਹੋਵੇ। ਅਤੇ ਬਾਅਦ ਵਿੱਚ ਇਹਨੂੰ ਆਪਾਂ ਜਿਹੜਾ ਵਾ ਉਹ ਜਿਹਦੇ ਨਾਲ ਸਾਗ ਘੋਟੀ ਦਾ, ਕੜਛੀ ਨਾਲ, ਉਹ ਘੋਟਣੇ ਨਾਲ ਇਹਨੂੰ ਚੰਗੇ ਤਰੀਕੇ ਨਾਲ ਘੋਟ ਲੈਣਾ ਵਾ, ਤਾਂ ਕਿ ਜਿਹੜੇ ਚਿਕਨ ਦੇ ਵੱਡੇ ਪੀਸਿਸ ਆ ਉਹ ਵੀ ਬਿਲਕੁਲ ਛੋਟੇ ਛੋਟੇ ਹੋ ਜਾਣ, ਥਿੱਕ ਜਿਹੀ ਗਰੇਵੀ ਆਪਣੀ ਤਿਆਰ ਹੋ ਜੇ। ਇਸ ਸਬਜ਼ੀ ਨੂੰ ਬਣਾਉਣ 'ਤੇ ਮਿਹਨਤ ਲੱਗਦੀ ਆ, ਬਟ ਸਬਜ਼ੀ ਇਹ ਹੈਲਥ ਪੱਖੋਂ ਜਿਹੜੀ ਆ ਉਹ ਬਹੁਤ ਵਧੀਆ ਵਾ। ਫਿਰ ਇਸ ਨੂੰ ਤੁਸੀਂ ਸਟੋਰ ਕਰ ਸਕਦੇ ਜੇ, ਇੱਕ ਹਫ਼ਤੇ ਲਈ ਵਰਤ ਸਕਦੇ ਜੇ। ਜਿਵੇਂ ਕਿ ਆਪਣੇ ਘਰ ਵਿੱਚ ਬੱਚੇ ਹੁੰਦੇ ਆ, ਜਿੰਮ ਵਗੈਰਾ ਜਾਂਦੇ ਆ, ਹੈ ਨਾ, ਜਾਂ ਕਿਸੇ ਨੂੰ ਮਤਲਬ ਵੈਸੇ ਹੁੰਦਾ ਵੀ ਹਾਂ ਪ੍ਰੋਟੀਨ ਇਨਟੇਕ ਜਿਹਨੇ ਵਧਾਉਣੀ ਹੁੰਦੀ ਆ ਆਪਣੀ, ਅਤੇ ਇਹ ਚੀਜ਼ਾਂ ਮਤਲਬ ਤੁਸੀਂ ਇੱਕ ਹਫ਼ਤਾ ਬਣਾ ਕੇ ਅਤੇ ਇਹਨੂੰ ਸਟੋਰ ਕਰ ਲਓ ਫਰਿੱਜ ਦੇ ਵਿੱਚ, ਜਿਸ ਨੂੰ ਤੁਸੀਂ ਗਰਮ ਕਰਕੇ ਵਰਤ ਸਕਦੇ ਜੇ। ਵੈਸੇ ਤਾਂ ਫਰਿੱਜ 'ਚ ਸਟੋਰ ਕਰਨਾ ਇੱਕ ਵਧੀਆ ਆਪਸ਼ਨ ਨਹੀਂ ਹੈਗੀ, ਬਟ ਕਈ ਵਾਰੀ ਸਾਡੇ ਕੋਲ ਟਾਈਮ ਓਨਾ ਕੁ ਹੁੰਦਾ ਵਾ ਅਤੇ ਸਾਨੂੰ ਚੀਜ਼ ਵੀ ਚਾਹੀਦੀ ਹੁੰਦੀ ਹੈ ਡੇਲੀ ਆਪਣੇ ਬੱਚੇ ਵਾਸਤੇ ਜਾਂ ਕੋਈ ਫੈਮਿਲੀ ਮੈਂਬਰ ਵਾਸਤੇ ਜਿਹੜਾ ਖਾਣ ਦੇ ਸ਼ੌਕੀਨ ਹੋਣ, ਅਤੇ ਉਸ ਨਜ਼ਰੀਏ ਨਾਲ, ਕਿਉਂਕਿ ਆਪਾਂ ਬਾਜ਼ਾਰ ਤੋਂ ਵੀ ਹੁਣ ਸੂਪ ਲਿਆ ਲਿਆ ਖਾਂਦੇ ਹਾਂ ਜਾਂ ਕੋਈ ਹੋਰ ਚੀਜ਼ ਜਿਹੜੀ ਕਿ ਨਹੀਂ ਚੀਜ਼ ਮਤਲਬ ਵਧੀਆ ਹੈਗੀ, ਇਹਦੇ ਨਾਲੋਂ ਚੰਗਾ ਇਹ ਚੀਜ਼ ਤੁਸੀਂ ਹੱਥੀਂ ਬਣਾਈ ਆ, ਜੇ ਤੁਸੀਂ ਇਹਨੂੰ ਦੋ ਚਾਰ ਦਿਨ ਵਰਤ ਵੀ ਲਓਗੇ ਤਾਂ ਕੋਈ ਫਰਕ ਨਹੀਂ ਪੈਂਦਾ। ਆ ਦੇਖੋ, ਇਸ ਤਰ੍ਹਾਂ ਹੁਣ ਆਪਣੀ ਗਰੇਵੀ ਜਿਹੜੀ ਆ ਇਹ ਤਿਆਰ ਹੋ ਗਈ ਹੈ। ਇਹਦੇ 'ਚ ਜਿੰਨੀਆਂ ਵੀ ਕੋਈ ਹੱਡੀ ਹੈਗੀ ਆ, ਉਹਨੂੰ ਬਿਲਕੁਲ ਆਪਾਂ ਧਿਆਨ ਨਾਲ ਅਲੱਗ ਕਰ ਲੈਣਾ, ਵਿੱਚ ਰਹਿ ਨਾ ਜਾਵੇ। ਹੁਣ ਇਸ ਗਰੇਵੀ ਨੂੰ ਆਪਾਂ ਜਿਹੜਾ ਵਾ ਠੰਡਾ ਕਰਨਾ ਵਾ, ਕਿਉਂਕਿ ਇਸ ਤੋਂ ਬਾਅਦ ਇਹਨੂੰ ਆਪਾਂ ਮਿਕਸੀ 'ਚ ਪੀਸਣਾ ਵਾ। ਇਸ ਤਰ੍ਹਾਂ ਜਿਹੜੀ ਗਰੇਵੀ ਆ ਉਹ ਖਾਣ ਵਿੱਚ ਜ਼ਿਆਦਾ ਵਧੀਆ ਨਹੀਂ ਲੱਗੇਗੀ, ਕਿਉਂਕਿ ਚਿਕਨ ਪੂਰੀ ਤਰ੍ਹਾਂ ਵਿੱਚ ਘੁਲਦਾ ਨਹੀਂ ਆ। ਛੋਟੇ ਛੋਟੇ ਉਹਦੇ ਬਿਲਕੁਲ ਮਤਲਬ ਬਿਲਕੁਲ ਉਹ ਛੋਟੇ ਛੋਟੇ ਪੀਸਿਸ ਹੋ ਚੁੱਕੇ ਆ, ਬਟ ਖਾਣ 'ਚ ਇੰਨਾ ਜ਼ਿਆਦਾ ਉਹ ਫਿਰ ਚੰਗੀ ਚੀਜ਼ ਨਹੀਂ ਲੱਗਦੀ। ਜਿਵੇਂ ਹੁਣ ਆਪਾਂ ਬਾਜ਼ਾਰ ਤੋਂ ਸੂਪ ਲਿਆਉਂਦੇ ਹਾਂ, ਆਪਾਂ ਬਿਲਕੁਲ ਉਸ ਤਰ੍ਹਾਂ ਦੀ ਚੀਜ਼ ਬਣਾਉਣੀ ਆ। ਇਹਨੂੰ ਠੰਡਾ ਕਰਕੇ ਆਪਾਂ ਮਿਕਸੀ 'ਚ ਪੀਸ ਲਵਾਂਗੇ, ਉਸ ਤੋਂ ਬਾਅਦ ਫਿਰ ਆਪਾਂ ਤੜਕਾ ਲਗਾਵਾਂਗੇ। ਤੁਸੀਂ ਦੁਬਾਰਾ ਤੋਂ ਵੀ ਦੇਸੀ ਘਿਓ ਦਾ ਤੜਕਾ ਲਗਾ ਸਕਦੇ ਜੇ, ਬਟ ਥੋੜ੍ਹਾ ਕਰਾਰੀ ਸਬਜ਼ੀ ਬਣਾਉਣ ਲਈ ਮੈਂ ਇੱਥੇ ਸਰ੍ਹੋਂ ਦਾ ਤੇਲ ਪਾਇਆ ਤੜਕੇ ਲਈ। ਫਿਰ ਤੋਂ ਆਪਾਂ ਉਹੀ ਪ੍ਰੋਸੈਸ ਆ, ਜੀਰਾ ਵਾ, ਰਾਈ ਆ ਅਤੇ ਹਿੰਗ ਆ, ਇਹ ਚੀਜ਼ਾਂ ਵਰਤ ਲੈਣੀਆਂ ਵਾ। ਇੱਥੇ ਮੈਨੂੰ ਕੜ੍ਹੀ ਪੱਤੇ ਦਾ ਯਾਦ ਭੁੱਲ ਗਿਆ ਸੀ, ਤੁਸੀਂ ਕੜ੍ਹੀ ਪੱਤਾ ਵੀ ਐਡ ਕਰ ਸਕਦੇ ਜੇ। ਉਸ ਤੋਂ ਬਾਅਦ ਆਪਾਂ ਕੀ ਕਰਨਾ, ਟਮਾਟਰ, ਅਦਰਕ ਅਤੇ ਲਸਣ ਦਾ ਪੇਸਟ ਆਪਾਂ ਇਹਦੇ ਵਿੱਚ ਐਡ ਕਰਨਾ ਵਾ। ਸਰ੍ਹੋਂ ਦਾ ਤੇਲ ਪਾਇਆ ਵਾ, ਫਿਰ ਹਿੰਗ ਆ, ਜੀਰਾ ਵਾ ਅਤੇ ਰਾਈ ਆ ਅਤੇ ਟਮਾਟਰ, ਅਦਰਕ ਅਤੇ ਲਸਣ ਦਾ ਪੇਸਟ। ਇਹਨੂੰ ਆਪਾਂ ਪੰਦਰਾਂ ਵੀਹ ਮਿੰਟ ਵਾਸਤੇ ਪੇਸਟ ਨੂੰ ਜਿਹੜਾ ਅਦਰਕ, ਲਸਣ ਅਤੇ ਟਮਾਟਰ ਦਾ ਵਾ, ਚੰਗੇ ਤਰੀਕੇ ਨਾਲ ਆਪਾਂ ਰਿੰਨ੍ਹ ਲੈਣਾ ਵਾ।
ਜਦੋਂ ਇਹ ਪੇਸਟ ਵਧੀਆ ਰਿੱਝ ਜਾਏਗਾ, ਇਹਨੇ ਵੀ ਉਸੇ ਤਰ੍ਹਾਂ ਜਿਵੇਂ ਤੜਕਾ ਤੇਲ ਛੱਡਦਾ ਵਾ, ਇਹਦਾ ਤੇਲ ਤੁਹਾਨੂੰ ਅਲੱਗ ਦਿਸੇਗਾ। ਹੁਣ ਇਹ ਉਬਾਲਾ ਇਹਨੂੰ ਮੈਨੂੰ ਰਿੰਨ੍ਹਦਿਆਂ ਨੂੰ ਪੰਦਰਾਂ ਤੋਂ ਵੀਹ ਮਿੰਟ ਹੋ ਗਏ ਨੇ। ਹੁਣ ਇਹਦੇ ਵਿੱਚ ਆਪਾਂ ਸਾਰੇ ਬੇਸਿਕ ਮਸਾਲੇ ਫਿਰ ਤੋਂ ਐਡ ਕਰ ਦਾਂਗੇ। ਮਸਾਲੇ ਚਿਕਨ 'ਚ ਵੀ ਜਦੋਂ ਪਹਿਲਾਂ ਤੁਸੀਂ ਐਡ ਕਰਨੇ, ਥੋੜ੍ਹਾ ਹਿਸਾਬ ਦੇ ਰੱਖਣੇ, ਕਿਉਂਕਿ ਆਪਾਂ ਨੂੰ ਦੁਬਾਰਾ ਮਸਾਲੇ ਐਡ ਕਰਨੇ ਪੈਣੇ ਆ, ਅਤੇ ਇਸ ਕਰਕੇ ਕੋਈ ਵੀ ਚੀਜ਼ ਆਪਣੀ ਵੱਧ ਨਾ ਹੋ ਜੇ। ਸਾਰੇ ਸੇਮ ਉਹੀ ਬੇਸਿਕ ਮਸਾਲੇ ਆ, ਹਲਦੀ ਆ, ਗਰਮ ਮਸਾਲਾ, ਨਮਕ ਆ ਅਤੇ ਇੱਕ ਹੈਗਾ ਵਾ ਚਿਕਨ ਦਾ ਮਸਾਲਾ। ਬਾਕੀ ਮਿਰਚ ਆਪਾਂ ਇਹਦੇ 'ਚ ਹੁਣ ਐਡ ਨਹੀਂ ਕੀਤੀ, ਕਿਉਂਕਿ ਮਿਰਚ ਆਪਾਂ ਪਹਿਲਾਂ ਚਿਕਨ 'ਚ ਐਡ ਕਰਤੀ ਆ। ਉਹ ਤੁਸੀਂ ਜਦੋਂ ਗਰੇਵੀ ਤਿਆਰ ਪੂਰੀ ਕਰੋਗੇ, ਜੇ ਤੁਹਾਨੂੰ ਲੱਗੇ ਕਿ ਥੋੜ੍ਹੀ ਮਿਰਚ ਦੀ ਕਸਰ ਲੱਗਦੀ ਹੈ, ਤਾਂ ਫਿਰ ਤੁਸੀਂ ਐਡ ਕਰ ਸਕਦੇ ਜੀ। ਟਮਾਟਰ, ਅਦਰਕ, ਲਸਣ ਦਾ ਪੇਸਟ ਜਿਹੜਾ ਵਾ ਉਹ ਵਧੀਆ ਤਰੀਕੇ ਨਾਲ ਹੁਣ ਆਪਣਾ ਜਿਹੜਾ ਵਾ ਰਿੱਝ ਚੁੱਕਾ ਵਾ, ਵਧੀਆ ਉਹਦੀ ਗਰੇਵੀ ਤਿਆਰ ਹੋ ਗਈ ਆ। ਹੁਣ ਆਪਾਂ ਕੀ ਕਰਨਾ ਵਾ ਕਿ ਜਿਹੜਾ ਆਪਾਂ ਚਿਕਨ ਜਿਹੜਾ ਸੀ ਉਹ ਮਿਕਸੀ 'ਚ ਪੀਸ ਕੇ ਰੱਖਿਆ ਸੀ, ਜਿਹੜੀ ਆਪਾਂ ਪਹਿਲਾਂ ਗਰੇਵੀ ਤਿਆਰ ਕੀਤੀ ਸੀ, ਕਿਉਂਕਿ ਉਹ ਬਿਲਕੁਲ ਸਮੂਥ ਪੇਸਟ ਇੱਕ ਬਣ ਜਾਂਦਾ ਵਾ। ਦੇਖੋ, ਇੰਨਾ ਵਧੀਆ ਹੁਣ ਇਹ ਬਿਲਕੁਲ ਸੂਪ ਟਾਈਪ ਬਣ ਗਿਆ। ਇਹਨੂੰ ਆਪਾਂ ਇਹਦੇ ਵਿੱਚ ਐਡ ਕਰ ਦੇਣਾ ਵਾ। ਫਿਰ ਇਹਨਾਂ ਦੋਵਾਂ ਨੂੰ ਆਪਾਂ ਅੱਧੇ ਤੋਂ ਪੌਣੇ ਘੰਟੇ ਵਾਸਤੇ ਮੀਡੀਅਮ ਫਲੇਮ 'ਤੇ ਜਿਹੜਾ ਵਾ ਢੱਕਣ ਲਗਾ ਕੇ ਰਿੰਨ੍ਹਣਾ ਵਾ, ਜਿੰਨਾ ਚਿਰ ਕਿ ਸਾਰੇ ਮਸਾਲਿਆਂ ਦਾ ਕਲਰ ਇਸ ਗਰੇਵੀ 'ਚ ਨਹੀਂ ਆ ਜਾਂਦਾ। ਬਿਲਕੁਲ ਵਧੀਆ ਸਮੈਲ ਜਿਹੜੀ ਆ ਉਹ ਆਪਾਂ ਨੂੰ ਇਹਦੇ ਰਿੱਝਣ ਦੀ ਵਧੀਆ ਸਮੈਲ ਨਹੀਂ ਆਉਣ ਲੱਗ ਪੈਂਦੀ। ਯਾਨੀ ਕਿ ਤੁਸੀਂ ਹਿਸਾਬ ਲਾ ਲਓ ਕਿ ਪੰਤਾਲੀ ਮਿੰਟ ਵਾਸਤੇ ਇਹਨੂੰ ਆਪਾਂ ਮੀਡੀਅਮ ਫਲੇਮ 'ਤੇ ਢੱਕਣ ਲਗਾ ਕੇ ਰਿੰਨ੍ਹਣਾ ਵਾ। ਜਿੱਦਾਂ ਹੀ ਤੁਸੀਂ ਰਿੰਨੋਗੇ, ਇਹਦਾ ਕਲਰ ਵੀ ਬਹੁਤ ਵਧੀਆ ਹੋ ਜਾਏਗਾ ਅਤੇ ਇਹਦੀ ਥਿਕਨੈਸ ਵੀ ਜਿਹੜੀ ਆ ਉਹ ਬਹੁਤ ਸੋਹਣੀ ਹੋ ਜਾਏਗੀ। ਬਿਲਕੁਲ ਸੂਪ ਵਧੀਆ ਤਿਆਰ ਆ। ਹੁਣ ਅਸੀਂ ਬਾਜ਼ਾਰੋਂ ਜਿਹੜਾ ਸੂਪ ਸੂਪ ਲੈਂਦੇ ਹਾਂ, ਕੀ ਹੁੰਦਾ ਵਾ, ਅਦਰਕ, ਪਿਆਜ਼, ਲਸਣ ਹੈ ਨਾ, ਇਹਨਾਂ ਚੀਜ਼ਾਂ ਨੂੰ ਮਿਕਸ ਕਰਕੇ ਅਤੇ ਵਿੱਚ ਜਿਹੜਾ ਵਾ ਕੋਰਨ ਸਟਾਰਚ ਜਾਂ ਅਰਾਰੋਟ ਪਾ ਕੇ ਉਹਦਾ ਜਿਹੜਾ ਸਮੂਥ ਜਿਹਾ ਪੇਸਟ ਬਣਾ ਦਿੱਤਾ ਜਾਂਦਾ। ਬਟ ਜੇ ਬਟਰ ਚਿਕਨ ਵੀ ਤੁਸੀਂ ਖਾਓਗੇ ਤਾਂ ਉਹਦੇ 'ਚ ਸਿਰਫ ਟਮਾਟਰ ਹੁੰਦਾ। ਬਟ ਇੱਥੇ ਕੀ ਆ, ਆਪਾਂ ਚਿਕਨ ਦਾ ਹੀ ਵਧੀਆ ਸੂਪ ਤਿਆਰ ਕੀਤਾ ਪਹਿਲਾਂ, ਉਸ ਤੋਂ ਬਾਅਦ ਆਪਾਂ ਚਿਕਨ ਜਿਹੜਾ ਵਾ ਉਹ ਫਰਾਈ ਕਰ ਲਾਂਗੇ। ਮੈਰੀਨੇਸ਼ਨ, ਚਿਕਨ ਮੈਰੀਨੇਟ ਕਿੱਦਾਂ ਕਰਨਾ, ਇਹ ਕਾਫੀ ਮੇਰੇ ਚੈਨਲ 'ਤੇ ਵੀਡੀਓ ਹੈਗੀਆਂ, ਤੁਸੀਂ ਹੋਰ ਵੀ ਕੋਈ ਵੀਡੀਓ ਦੇਖ ਸਕਦੇ ਜੇ। ਅਤੇ ਨਾਲ ਮੈਂ ਇੱਕ ਵੀਡੀਓ ਇਸ ਤੋਂ ਬਾਅਦ ਹੋਰ ਇਹਦੇ 'ਤੇ ਚਿਕਨ ਮੈਰੀਨੇਸ਼ਨ ਵਾਲੀ ਪਾਵਾਂਗੀ। ਅਤੇ ਇਹ ਦੇਖੋ, ਚਿਕਨ ਜਿਹੜਾ ਮੈਰੀਨੇਟ ਆਪਾਂ ਰਾਤ ਪੂਰਾ ਕਰਕੇ ਰੱਖ ਲਿਆ ਸੀ। ਤੁਸੀਂ ਦੋ ਤਿੰਨ ਘੰਟੇ ਪਹਿਲਾਂ ਵੀ ਕੀਤਾ ਹੋਵੇ ਤਾਂ ਉਹ ਵੀ ਤੁਸੀਂ ਉਹਦੇ ਪਕੌੜੇ ਜਿਹੜੇ ਆ ਬਣਾ ਲੈਣੇ ਆ ਚਿਕਨ ਦੇ। ਫਰਾਈ ਕਰ ਲੈਣਾ ਵਾ ਚਿਕਨ ਨੂੰ। ਚਿਕਨ ਦੇ ਪੀਸਿਸ ਤੁਸੀਂ ਆਪਣੀ ਮਤਲਬ ਪਸੰਦ ਦੇ ਹਿਸਾਬ ਨਾਲ ਵੱਡੇ ਛੋਟੇ ਜਿੱਦਾਂ ਦੇ ਵੀ ਚਾਹੋ ਰੱਖ ਸਕਦੇ ਜੇ। ਵਧੀਆ ਗੋਲਡਨ ਬਰਾਊਨ ਇਹਨੂੰ ਤੁਸੀਂ ਫਰਾਈ ਕਰਨਾ ਹੈਗਾ ਵਾ।
ਚਿਕਨ ਹਮੇਸ਼ਾ ਤੁਸੀਂ ਸਰ੍ਹੋਂ ਦੇ ਤੇਲ 'ਚ ਫਰਾਈ ਕਰੋ, ਜਾਂ ਜੇ ਤੁਹਾਡੀ ਪਹੁੰਚ ਹੈਗੀ ਤਾਂ ਦੇਸੀ ਘਿਓ ਵਰਤ ਸਕਦੇ ਜੇ, ਬਟ ਰਿਫਾਈਨਡ ਆਇਲ ਨੂੰ ਤੁਸੀਂ ਅਵੋਇਡ ਕਰੋ। ਰਿਫਾਈਨਡ ਆਇਲ ਹੈਲਥ ਵਾਸਤੇ ਬਹੁਤ ਮਾੜਾ, ਅਤੇ ਸਰ੍ਹੋਂ ਦਾ ਤੇਲ ਵੀ ਜੇ ਤੁਸੀਂ ਖੁਦ ਕਢਾ ਸਕਦੇ ਜੇ ਤਾਂ ਉਹ ਬਿਹਤਰ ਆ, ਜਾਂ ਕੱਚੀ ਘਾਣੀ ਦਾ ਤੇਲ ਹੋਵੇ। ਇਹ ਨਹੀਂ ਕਿ ਉਹਦੇ 'ਚ ਕੋਈ ਸਮੈਲ ਹੀ ਨਾ ਆਉਂਦੀ ਹੋਵੇ, ਵਾਈਟ ਵਾਈਟ ਜਿਹਾ ਦਿਖਦਾ ਹੋਵੇ ਵੀ ਹਾਂ ਬੜਾ ਸੋਹਣਾ ਵਾ। ਮਤਲਬ ਸਰ੍ਹੋਂ ਦੇ ਤੇਲ 'ਚ ਵੀ ਬਹੁਤ ਜ਼ਿਆਦਾ ਮਿਲਾਵਟ ਆ ਰਹੀ ਆ। ਜਿੰਨੀ ਮਤਲਬ ਸ਼ੁੱਧਤਾ ਆਪਾਂ ਖਾਣੇ 'ਚ ਵਰਤ ਸਕਦੇ ਹਾਂ, ਉਨੀ ਆਪਾਂ ਨੂੰ ਵਰਤਣੀ ਚਾਹੀਦੀ ਆ। ਸਾਰੇ ਚਿਕਨ ਦੇ ਪਕੌੜੇ ਆਪਣੇ ਜਿਹੜੇ ਸੀ ਉਹ ਤਿਆਰ ਆਪਾਂ ਕਰ ਲਏ ਆ। ਹੁਣ ਆਪਾਂ ਕੀ ਕਰਾਂਗੇ ਕਿ ਗਰੇਵੀ ਦੇ ਵਿੱਚ ਹੀ ਸਾਰੇ ਪਕੌੜੇ ਜਿਹੜੇ ਆਪਾਂ ਮਿਲਾ ਦਾਂਗੇ। ਆ ਦੇਖੋ, ਉੱਪਰ ਇਹਦੇ ਤੇਲ ਦਿਸ ਰਿਹਾ ਨਾ ਗਰੇਵੀ ਦੇ, ਕਿਉਂਕਿ ਗਰੇਵੀ ਜਿਹੜੀ ਆਪਣੀ ਬਹੁਤ ਵਧੀਆ ਰਿੱਝ ਗਈ ਆ, ਬਹੁਤ ਸੋਹਣੀ ਤਿਆਰ ਹੋ ਗਈ ਆ। ਹੁਣ ਜਿਹੜੇ ਚਿਕਨ ਦੇ ਪਕੌੜੇ ਆਪਾਂ ਬਣਾਏ ਹੋਏ ਆ, ਉਹ ਗਰੇਵੀ 'ਚ ਆਪਾਂ ਸਾਰੇ ਪਾ ਦਾਂਗੇ ਅਤੇ ਫਿਰ ਇਹਨੂੰ ਆਪਾਂ ਢੱਕਣ ਲਗਾ ਕੇ ਜਿਹੜਾ ਵਾ ਦਸ ਤੋਂ ਪੰਦਰਾਂ ਮਿੰਟ ਵਾਸਤੇ ਬਿਲਕੁਲ ਮੀਡੀਅਮ ਫਲੇਮ 'ਤੇ ਜਿਹੜਾ ਵਾ, ਜਾਂ ਲੋ ਫਲੇਮ ਤੁਸੀਂ ਕਹਿ ਸਕਦੇ ਜੇ, ਇਹਨੂੰ ਆਪਾਂ ਇੱਕ ਵਾਰੀ ਰਿੰਨ ਲੈਣਾ, ਤਾਂ ਕਿ ਜਿਹੜੇ ਪਕੌੜਿਆਂ 'ਚ ਉਹ ਵੀ ਗਰੇਵੀ ਵਧੀਆ ਤਰੀਕੇ ਨਾਲ ਉਹ ਜਿਹੜੇ ਆ ਸੋਖ ਲੈਣ। ਅਤੇ ਇਹ ਰੈਸਪੀ ਬਹੁਤ ਜ਼ਿਆਦਾ ਟੇਸਟੀ ਆ, ਬਹੁਤ ਜ਼ਿਆਦਾ ਹੈਲਦੀ ਆ। ਜੋ ਵੀ ਤੁਹਾਡੇ ਘਰ 'ਚ ਚਿਕਨ ਖਾਣ ਦੇ ਸ਼ੌਕੀਨ ਨੇ, ਉਹਨਾਂ ਨੂੰ ਇਹ ਗਰੇਵੀ ਰੈਸਪੀ ਜਾਂ ਚਿਕਨ ਰੈਸਪੀ ਜੋ ਵੀ ਤੁਸੀਂ ਕਹਿਣਾ ਚਾਹੋ, ਬਹੁਤ ਜ਼ਿਆਦਾ ਪਸੰਦ ਆਏਗੀ। ਬਾਕੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਇਸ ਗਰੇਵੀ ਨੂੰ ਤੁਸੀਂ ਗਰਮਾ ਗਰਮ ਚੌਲਾਂ ਦੇ ਨਾਲ ਅਤੇ ਫੁਲਕਿਆਂ ਦੇ ਨਾਲ ਸਰਵ ਕਰ ਸਕਦੇ ਜੇ, ਇਕੱਲੀ ਵੀ ਖਾਣਾ ਚਾਹੋ ਤਾਂ ਖਾ ਸਕਦੇ ਜੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਨਾ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ 'ਚ ਇੱਕ ਨਵੀਂ ਰੈਸਪੀ ਦੇ ਨਾਲ। Good bye.